ਠੇਕੇਦਾਰ ਤੇ ਨਾਲ ਹੀ ਜੋ ਵਿਧਾਇਕ ਨੇ ਆਮੋ ਸਾਹਮਣੇ ਹੋਏ ਨੇ। ਦਰਅਸਲ ਬੀਤੇ ਦਿਨ ਦੀ ਇਹ ਖਬਰ ਹੈਗੀ ਆ, ਜਦੋਂ ਦਰੇਸੀ ਮੇਲੇ ਨੂੰ ਲੈ ਕੇ ਠੇਕੇਦਾਰ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਵਿਧਾਇਕ ਜਿਹੜੇ ਅ, ਪਰਾਸ਼ਰ ਪੱਪੀ ਨੇ, ਉਹਨਾਂ ਦੇ ਵੱਲੋਂ ਦਸ ਲੱਖ ਰੁਪਏ ਦੀ ਮੰਗ ਕੀਤੀ ਗਈ। ਅ, ਕਿਹਾ ਗਿਆ ਕਿ ਦਸ ਲੱਖ ਰੁਪਏ ਦਓਗੇ, ਉਸ ਤੋਂ ਬਾਅਦ ਹੀ ਜੋ ਹੈ ਮੇਲਾ ਚਲਾਉਣ ਦੀ ਇਜਾਜ਼ਤ ਮੇਰੇ ਦੇ ਵੱਲੋਂ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਠੇਕੇਦਾਰ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ। ਇੱਥੋਂ ਤੱਕ ਕਿ ਠੇਕੇਦਾਰ ਦੇ ਵੱਲੋਂ ਆਪਣੇ ਉੱਤੇ ਪੈਟਰੋਲ ਪਾ ਕੇ ਆਪਣੇ ਆਪ ਨੂੰ ਸਾੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਹ ਮਾਮਲਾ ਜੋ ਹੈ ਸ਼ਾਂਤ ਕਰਾਇਆ ਗਿਆ, ਪਰ ਦੂਜੇ ਪਾਸੇ ਜੇਕਰ ਵਿਧਾਇਕ ਪਰਾਸ਼ਰ ਪੱਪੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਹਨਾਂ ਸਾਰੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਠੇਕੇਦਾਰ ਹੈ ਉਸ ਉੱਤੇ ਮੈਂ ਮਾਣਹਾਨੀ ਦਾ ਮਾਮਲਾ ਜਿਹੜਾ ਉਹ ਦਰਜ ਕਰਵਾਵਾਂਗਾ, ਕਿਉਂਕਿ ਉਸ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਜੋ ਪ੍ਰਸ਼ਾਸਨ ਹੈ ਉਹਨਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਜੋ ਹੈ ਠੇਕੇਦਾਰਾਂ ਨੂੰ ਪੈਸੇ ਦੇਣ ਦੀ ਬਜਾਏ ਗਰੀਬ ਲੋਕਾਂ ਦੀ ਮਦਦ ਕਰੋ। ਤਾਂ ਪੂਰੇ ਮਾਮਲੇ ਦੇ ਵਿੱਚ ਹੁਣ ਜੋ ਪਰਾਸ਼ਰ ਪੱਪੀ ਵਿਧਾਇਕ ਨੇ, ਉਹਨਾਂ ਦੇ ਵੱਲੋਂ ਕੋਰਟ ਦਾ ਰੁਖ ਕੀਤਾ ਜਾ ਸਕਦਾ ਹੈ।